ਪੰਜਾਬ ਕੈਬਨਿਟ ਦੇ ਵਿੱਚ ਫੇਰਬਦਲ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਪੰਜਾਬ ਕੈਬਨਿਟ ਦੇ ਵਿੱਚ ਫੇਰਬਦਲ ਕਦੋਂ ਹੋਣ ਜਾ ਰਿਹਾ ਹੈ? ਫੇਰਬਦਲ ਦੀ ਤਰੀਕ ਮਿੱਥ ਲਈ ਗਈ ਹੈ, ਕਦੋਂ ਹੋਣ ਜਾ ਰਿਹਾ ਫੇਰਬਦਲ ਤੇ ਕਿਹੜੇ ਮੰਤਰੀ ਨੂੰ ਸ਼ਾਮਲ ਕੀਤਾ ਜਾ ਰਿਹਾ ਤੇ ਕਿਹਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ, ਇਸ ਬਾਰੇ ਅਹਿਮ ਅਪਡੇਟ ਆਈ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕੈਬਨਿਟ ਫੇਰਬਦਲ ਨੂੰ ਲੈ ਕੇ ਕਈ ਦਿਨਾਂ ਤੋਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਸਰਕਾਰ ਚਾਹੁੰਦੀ ਸੀ ਕਿ ਜੂਨ ਦੇ ਆਖਰੀ ਹਫ਼ਤੇ ਦੇ ਵਿੱਚ ਇਹ ਕੈਬਨਿਟ ਫੇਰਬਦਲ ਕਰ ਲਿਆ ਜਾਵੇ, ਪਰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦਾ ਆਪਣੇ ਗ੍ਰਹਿ ਜ਼ਿਲ੍ਹੇ ਜਾਣੀ ਕਿ ਉਦੈਪੁਰ ਜਾਣ ਕਾਰਨ ਇਹ ਟਲ ਗਿਆ। ਉਹਨਾਂ ਨੇ ਦੋ ਜੁਲਾਈ ਜਾਣੀ ਕਿ ਅੱਜ ਤੱਕ ਚੰਡੀਗੜ੍ਹ ਤੋਂ ਬਾਹਰ ਰਹਿਣਾ ਸੀ, ਯਾਨੀ ਕਿ ਸਵੇਰ ਚੜ੍ਹਦਿਆਂ ਹੀ ਮਾਨ ਸਰਕਾਰ ਬਹੁਤ ਕਾਹਲੀ ਹੈ, ਪੰਜਾਬ ਕੈਬਨਿਟ ਦੇ ਵਿੱਚ ਸੱਤਵਾਂ ਰੱਦੋ ਬਦਲ ਕਰਨ ਜਾ ਰਹੀ ਹੈ, ਜਿਹਦੇ ਵਿੱਚ ਸੰਜੀਵ ਅਰੋੜਾ ਜੋ ਕਿ ਤਾਜ਼ੇ-ਤਾਜ਼ੇ ਸੱਜਰੇ ਸੱਜਰੇ ਵਿਧਾਇਕ ਬਣੇ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿੱਤ ਕੇ, ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਣਾ। ਇਹ ਗੱਲ ਅਰਵਿੰਦ ਕੇਜਰੀਵਾਲ ਭਰੀ ਸਟੇਜ ਦੇ ਉੱਤੇ ਲੁਧਿਆਣੇ 'ਚ ਲੁਧਿਆਣੇ ਦੇ ਵੋਟਰਾਂ ਨਾਲ ਕਰਕੇ ਆਏ ਸੀ। ਦੂਜੀ ਚਰਚਾ ਇਹ ਚੱਲ ਰਹੀ ਹੈ ਕਿ ਹੋਰ ਕਿਹੜੇ ਚਿਹਰੇ ਸ਼ਾਮਲ ਹੋ ਸਕਦੇ। ਇਸ ਨੂੰ ਲੈ ਕੇ ਫਿਲਹਾਲ ਤਾਂ ਭੰਬਲ ਭੂਸਾ ਬਰਕਰਾਰ ਹੈ, ਪਰ ਸਿਆਸੀ ਗਲਿਆਰਿਆਂ ਦੇ ਅੰਦਰ, ਮੀਡੀਆ ਕੋਰੀਡੋਰਸ ਦੇ ਅੰਦਰ ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਜੋ ਸੰਭਾਵਨਾਵਾਂ ਨੇ, ਜੋ ਸੋਰਸਸ ਨੇ ਜਾਂ ਖੁੰਡ ਚਰਚਾ ਨੇ ਸਿਆਸੀ, ਉਹ ਵੱਖ-ਵੱਖ ਨਾਵਾਂ ਨੂੰ ਪ੍ਰੈਜ਼ੈਂਟ ਕਰ ਰਹੀਆਂ ਨੇ। ਜਾਣਕਾਰੀ ਦੇ ਅਨੁਸਾਰ ਭਲਕੇ ਪੰਜਾਬ ਕੈਬਨਿਟ ਦਾ ਵਿਸਥਾਰ ਹੋ ਸਕਦਾ। ਮੰਨਿਆ ਜਾ ਰਿਹਾ ਹੈ ਕਿ ਲੁਧਿਆਣਾ ਤੋਂ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਦੀ ਕੱਲ੍ਹ ਨੂੰ ਜਿਹੜੀ ਹੈ ਸ਼ਮੂਲੀਅਤ ਕੈਬਨਿਟ 'ਚ ਐਂਟਰੀ ਹੋ ਸਕਦੀ ਹੈ। ਇਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ। ਇਕੱਤਰ ਜਾਣਕਾਰੀ ਦੇ ਅਨੁਸਾਰ ਪੰਜਾਬ ਰਾਜ ਭਵਨ ਦੇ ਵਿੱਚ ਇਸ ਬਾਰੇ ਜਿਹੜੀ ਹੈ ਉਹ ਆਗਿਆ ਮੰਗੀ ਗਈ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਆਉਣ ਵਾਲੇ ਦੋ ਤਿੰਨ ਦਿਨਾਂ 'ਚ ਮੰਤਰੀ ਮੰਡਲ ਦਾ ਵਿਸਥਾਰ ਹੋਵੇਗਾ। ਜਾਣਕਾਰੀ ਦੇ ਮੁਤਾਬਕ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤਿੰਨ ਸਾਲਾਂ ਦੇ ਕਾਰਜਕਾਲ ਦੌਰਾਨ ਸੱਤਵਾਂ ਮੰਤਰੀ ਮੰਡਲ ਦਾ ਵਿਸਤਾਰ ਆ। ਲੁਧਿਆਣਾ ਪੱਛਮੀ ਵਿਧਾਨ ਸਭਾ ਚੋਣ ਤੋਂ ਚੋਣ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਾਂਗੇ। ਹਾਲਾਂਕਿ ਸਰਕਾਰ ਦੇ ਸੋਲਾਂ ਮੰਤਰੀ ਮੰਡਲ ਦੇ ਵਿੱਚ ਨਵੇਂ ਮੰਤਰੀਆਂ ਨੂੰ ਸ਼ਾਮਲ ਕਰੇਗੀ ਜਾਂ ਨਹੀਂ ਕਰੇਗੀ, ਇਸ ਨੂੰ ਲੈ ਕੇ ਭੰਬਲ ਭੂਸਾ ਹੈ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਮੇਤ ਮੰਤਰੀ ਮੰਡਲ ਦੇ ਅਠਾਰਾਂ ਮੰਤਰੀ ਹੋ ਸਕਦੇ ਨੇ ਤੇ ਇਸ ਵੇਲੇ ਪੰਦਰਾਂ ਮੰਤਰੀ ਨੇ ਜਿਹੜੇ ਉਹ ਮੌਜੂਦਾ ਨੇ, ਮੁੱਖ ਮੰਤਰੀ ਪਾ ਕੇ ਸੋਲਾਂ, ਯਾਨੀ ਕਿ ਦੋ ਸੀਟਾਂ ਹਾਲੇ ਵੀ ਖਾਲੀ ਨੇ, ਦੋ ਬਰਥ ਹਾਲੇ ਖਾਲੀ ਨੇ। ਸੰਜੀਵ ਅਰੋੜਾ ਆਉਂਦੇ ਨੇ ਤਾਂ ਉਹ ਸੋਲਾਂ ਮੰਤਰੀ ਤੇ ਇੱਕ ਮੁੱਖ ਮੰਤਰੀ ਸਤਾਰਾਂ ਹੋ ਜਾਣਗੇ, ਇੱਕ ਫਿਰ ਵੀ ਖਾਲੀ ਰਹੇਗੀ। ਪਰ ਜੋ ਚਰਚਾਵਾਂ ਨੇ ਉਹ ਚਰਚਾਵਾਂ ਇਹ ਨੇ ਕਿ ਹੁਣ ਸਾਰਿਆਂ ਨੂੰ ਭਰ ਲਿਆ ਜਾਵੇਗਾ, ਕੁਝ ਛਾਂਟੀ ਕੀਤੀ ਜਾ ਸਕਦੀ ਹੈ, ਜਿਹੜੇ ਮੰਤਰੀਆਂ ਦੇ ਵਿਭਾਗ ਵੀ ਬਦਲੇ ਜਾ ਸਕਦੇ ਆ ਉਹਨਾਂ ਦੀ ਕਾਰਗੁਜ਼ਾਰੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ। ਕਈ ਨਾਂ ਚੱਲ ਰਹੇ ਨੇ ਕਿ ਇਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ ਹੈ, ਇਹਨਾਂ ਨੂੰ ਅੰਦਰ ਲਿਆ ਜਾ ਸਕਦਾ ਹੈ, ਜਿਹਦੇ ਵਿੱਚ ਮੁੱਢਲੇ ਰੂਪ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਤੇ ਉਹਨਾਂ ਦੀ ਥਾਂ ਤੇ ਦੋ ਤਿੰਨ ਨਾਂ ਚੱਲ ਰਹੇ ਨੇ ਜਿਨ੍ਹਾਂ ਨੂੰ ਵਿਧਾਨ ਸਭਾ ਦਾ ਸਪੀਕਰ ਬਣਾਇਆ ਜਾ ਸਕਦਾ, ਜਿਸ 'ਚ ਵੱਡਾ ਨਾਂ ਜਿਹੜਾ ਆ ਉਹ ਅਹਿਮ ਨਾਂ ਚੱਲਦਾ ਆ ਡਾਕਟਰ ਇੰਦਰਬੀਰ ਨਿੱਜਰ ਦਾ, ਉਸ ਤੋਂ ਬਾਅਦ ਪ੍ਰਿੰਸੀਪਲ ਬੁੱਧ ਰਾਮ ਦਾ ਤੇ ਪੰਜਾਬ ਮੰਤਰੀ ਮੰਡਲ 'ਚ ਇਸ ਸਮੇਂ ਮੰਤਰੀ ਮਹਿਲਾ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਦਾ। ਇਸੇ ਤਰ੍ਹਾਂ ਨਾਲ ਹੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਯੂਥ ਵਿੰਗ ਦੇ ਲੀਡਰ ਨੇ ਜਿਹੜੇ ਪ੍ਰਧਾਨ ਨੇ, ਧਰਮਕੋਟ ਤੋਂ ਵਿਧਾਇਕ ਨੇ ਲਾਡੀ ਢੌਂਸ ਹੋਰਾਂ ਦਾ ਨਾਂ ਵੀ ਚੱਲਦਾ ਹੈ ਕਿ ਉਹਨਾਂ ਨੂੰ ਵੀ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ। ਇਸੇ ਤਰ੍ਹਾਂ ਨਾਲ ਗੁਰਪ੍ਰੀਤ ਬਣਾਵਾਲੀ ਦਾ ਨਾਂ ਵੀ ਚਰਚਾ 'ਚ ਹੈ ਤੇ ਮਾਲਵੇ ਦੇ ਨਾਲ ਸੰਬੰਧਿਤ ਇੱਕ ਮਹਿਲਾ ਵਿਧਾਇਕ ਜੋ ਕਿ ਦੂਜੀ ਵਾਰ ਜਿੱਤੀ ਹੈ, ਬੀਬਾ ਬਲਜਿੰਦਰ ਕੌਰ ਦਾ ਨਾਂ ਜਿਹੜਾ ਹੈ ਉਹ ਕਾਫੀ ਚਰਚਾ ਦੇ ਵਿੱਚ ਹੈ ਕਿ ਉਹਨਾਂ ਨੂੰ ਮੰਤਰੀ ਮੰਡਲ 'ਚ ਐਡਜਸਟ ਕੀਤਾ ਜਾ ਸਕਦਾ ਹੈ। ਹਾਲਾਂਕਿ ਇਹ ਭਲਕੇ ਵਾਪਰਦਾ ਹੈ ਕਿ ਨਹੀਂ ਵਾਪਰਦਾ, ਇਸ ਨੂੰ ਲੈ ਕੇ ਸ਼ਸ਼ੋਪੰਜ ਬਰਕਰਾਰ ਹੈ, ਭੰਬਲਭੂਸਾ ਬਰਕਰਾਰ ਹੈ। ਦੇਖਦੇ ਹਾਂ ਕਿ ਸਵੇਰ ਚੜ੍ਹਦੇ ਹਾਂ ਮੰਤਰੀ ਮੰਡਲ ਦੇ ਵਿਸਤਾਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਹਾਲੇ ਇਹ ਵੀ ਉਡੀਕ ਕਰਨੀ ਪੈਣੀ ਹੈ ਕਿ ਰਾਜਪਾਲ ਤੇ ਰਾਜ ਭਵਨ ਪੰਜਾਬ ਸਰਕਾਰ ਨੂੰ ਮੰਤਰੀ ਮੰਡਲ ਦੀ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਉਸ ਦੀ ਆਗਿਆ ਦਿੰਦਾ ਜਾਂ ਇਸ ਨੂੰ ਹੋਰ ਲੇਟ ਕੀਤਾ ਜਾਂਦਾ, ਇਸ ਨੂੰ ਲੈ ਕੇ ਵੀ ਹਾਲੇ ਸ਼ਸ਼ੋਪੰਜ ਬਰਕਰਾਰ ਹੈ।